ਤੁਹਾਡੀ ਵੀਡੀਓ ਤਾਂ ਸਾਰਿਆਂ ਨੇ ਦੇਖੀ ਹੈ, ਪਰ ਤੁਹਾਡੇ ਬਾਰੇ ਜੋ ਗੱਲ Rajawarring ਹੋਰਾਂ ਨੇ ਕਹੀ ਹੈ ਤੁਹਾਡੇ ਫਾਦਰ ਸਾਹਿਬ ਬਾਰੇ ਵੀ ਬਲਜਿੰਦਰ ਸਿੰਘ ਬੰਟੀ ਕੁਛ ਬਣਨ ਚਾਹੇ ਨਾ ਬਣਨ, ਮੈਂ ਇਹ ਨਹੀਂ ਕਹਿੰਦਾ, ਬਟ ਮੈਂ ਇਹ ਕਹਿੰਦਾ ਵੀ ਤੁਹਾਡੀ ਬੇਟੀ ਜ਼ਰੂਰ ਐਮਐਲਏ ਬਣੇਗੀ।
ਅੱਜ ਲਿਖ ਕੇ ਲੈ ਲਓ, ਮੈਂ ਕੋਈ ਜੰਤਰੀ ਤਾਂ ਦੇਖਦਾ ਨਹੀਂ, ਨਾ ਮੈਂ ਉਹ ਹੋਰੋਸਕੋਪ ਦੇਖਦਾ। ਬੰਟੀ ਦੀ ਕੁੜੀ ਐਮਐਲਏ ਬਣੇ।
ਜਦੋਂ ਤੁਸੀਂ ਸਟੇਜ ਤੇ ਭਾਸ਼ਣ ਦੇ ਰਹੇ ਸੀਗੇ ਤੇ ਉਸ ਸਮੇਂ ਜੋ ਤੁਹਾਡੇ ਜ਼ਿਹਨ ਦੇ ਵਿੱਚ ਗੱਲਾਂ, ਜੋ ਤੁਸੀਂ ਦਮਦਾਰ ਭਾਸ਼ਣ ਦਿੱਤਾ, ਕੀ ਉਹ ਤੁਸੀਂ ਸੋਚ ਕੇ ਗਏ ਸੀ ਜਾਂ ਮੌਕੇ ਤੇ ਚੀਜ਼ਾਂ ਅੰਦਰੋਂ ਨਿਕਲੀਆਂ ਵੀ ਹੁਣ ਜਿਵੇਂ ਬੰਦਾ ਭਰਿਆ ਪੀਤਾ ਹੁੰਦਾ ਵੀ ਅੱਜ ਇਹ ਚੀਜ਼ਾਂ ਬੋਲਣੀਆਂ, ਇੱਕ ਤਾਂ ਘਰੋਂ ਤਿਆਰੀ ਕਰਕੇ ਜਾਂਦਾ, ਇੱਕ ਮੌਕੇ ਤੇ ਹੁੰਦਾ ਭੀੜ ਦੇਖ ਕੇ ਮਾਹੌਲ ਉਹੋ ਜਿਹਾ ਬਣ ਜਾਂਦਾ, ਅੰਦਰੋਂ ਗੱਲਾਂ ਨਿਕਲਦੀਆਂ ਨੇ।
ਤੁਹਾਡੀ ਧੀ ਅੱਜ ਪਹਿਲੀ ਵਾਰੀ ਸਟੇਜ ਤੇ ਬੋਲਦੀ ਪਈ ਹੈ। ਭਾਰਤ ਭੂਸ਼ਣ ਆਸ਼ੂ, ਅਮਰਿੰਦਰ ਸਿੰਘ Rajawarring, Indian National Congress. ਇੱਕ ਯੂਥ ਹੋਣ ਦੇ ਨਾਤੇ
ਜੀ ਬਿਲਕੁਲ, ਮੇਰੀ ਉਹ ਪਹਿਲੀ ਸਪੀਚ ਸੀਗੀ। ਇੱਕ ਪੋਲੀਟੀਕਲ ਨੇ ਮੈਨੂੰ ਵੱਡੇ ਮੈਨੂੰ ਪਹਿਲੀ ਗੱਲ ਤੇ ਮੈਨੂੰ ਸਟੇਜ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਇੰਨੀ ਵੱਡੀ ਮੈਂ ਪਲੇਟਫਾਰਮ ਤੇ ਮੈਂ ਬੋਲੀ ਹਾਂ, ਜਿੱਥੇ ਸਾਡੇ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ Rajawarring ਹੋਰੀ ਆਪ ਸੀਗੇ, ਉੱਥੇ ਸਾਡੀ ਤਾਈ ਜੀ ਮਮਤਾ ਆਸ਼ੂ ਜੀ ਵੀ ਸੀਗੇ ਤੇ ਬਾਕੀ ਸਮੁੱਚੀ Congress ਦੀ ਟੀਮ ਉੱਥੇ ਪ੍ਰੈਜ਼ੈਂਟ ਸੀਗੀ।
ਜੀ, ਜੀ ਜੀ। ਅੱਛਾ, ਇਹ ਪ੍ਰੈਸ਼ਰ ਸੀਗਾ ਵੀ ਜਾਂ ਪਾਰਟੀ ਚੇਂਜ ਕਰ ਲਓ ਤੇ ਜਾਂ ਜੇਲ੍ਹ ਜਾਣ ਲਈ ਤਿਆਰ ਹੋ।
ਬਿਲਕੁਲ ਸਹੀ।
ਤੇ ਫਿਰ ਬਚਾਅ ਕਿਵੇਂ ਹੋਇਆ ਇਹ, ਕਿੱਦਾਂ ਉਹ ਸਾਰੀ ਕਹਾਣੀ ਕਿਵੇਂ ਵਾਪਰੀ, ਕੀ ਪਿੱਛੇ ਨਹੀਂ ਹਟੇ, ਸਰਕਾਰ ਆਪ ਹੀ ਟਲ ਗਈ ਉਸ ਪਿੱਛੇ ਜੀ?
ਮੈਨੂੰ ਮੇਰੇ ਪਾਪਾ ਨੇ ਕਿਹਾ ਕਿ ਪੁੱਤ ਸਪੀਚ ਦੇਣੀ ਹੈ, ਰੈਡੀ ਹੋ ਜਾ।
ਜੀ,
ਮੈਂ ਕਿਹਾ ਠੀਕ ਹੈ। ਪਹਿਲੀ ਗੱਲ ਤਾਂ ਕਿ ਮੈਨੂੰ ਹੋਣ ਲੱਗ ਪਿਆ ਕਿ ਘਰੇ ਕੋਈ ਗੱਲ ਨਹੀਂ ਕੀਤੀ ਇਸ ਰਿਲੇਟਡ, ਕੋਈ ਬਾਤ ਨਹੀਂ, ਕਿ ਨੂੰ ਪਾਪਾ ਨੇ ਖੜੇ ਪੈਰ ਨੂੰ ਕਹਿੰਦੇ ਪਏ ਨੇ। ਉਹ ਵੀ ਪਾਪਾ ਮੈਨੂੰ ਬੋਲ ਕੇ ਪਾਪਾ ਨਾਲ ਹੀ ਚੱਲ ਗਏ ਤੇ ਮੈਂ ਕਿਹਾ ਮੈਂ ਕਿਹਦੇ ਬਾਰੇ ਬੋਲਾਂ, ਕਿਹਦੇ ਬਾਰੇ ਨਹੀਂ। ਉਹ ਜੋ ਸੀਗਾ ਉਹ ਕੁਝ ਪ੍ਰੈਕਟਿਸ ਨਹੀਂ ਸੀਗੀ, ਉਹ ਮੈਂ ਕੁਝ ਉਹਦੀ ਰਿਹਰਸਲ ਨਹੀਂ ਸੀ ਕੀਤੀ।
ਓਕੇ,
ਤੇ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਬੇਸ਼ੱਕ ਜੇਲ੍ਹ ਸਿਰਫ ਆਸ਼ੂ ਤਾਇਆ ਜੀ ਗਏ ਸੀਗੇ, ਪਰ ਜਿਹੜਾ ਸੰਤਾਪ ਹੈ ਉਹ ਸਾਰੀ Congress ਪਾਰਟੀ ਨੇ ਭੋਗਿਆ ਹੈ। ਮੰਨਿਆ ਮੰਨਿਆ ਜਿਹੜਾ ਸੰਤਾਪ ਹੈ ਅਸੀਂ ਆਪਣੀ ਤਾਈ ਜੀ ਮਮਤਾ ਜੀ ਜਿਨ੍ਹਾਂ ਤੇ ਨਹੀਂ ਸੀ ਭੋਗਿਆ, ਬਟ ਇੱਕ ਲੈਵਲ ਤੇ ਆ ਕੇ ਆਪਾਂ ਸਾਰਿਆਂ ਨੇ ਉਹ ਸੰਤਾਪ ਭੋਗਿਆ।
ਲੋਕੀ ਤੇ ਕਹਿੰਦੇ ਹੀ ਪਏ ਨੇ ਕਿ ਸਾਡੀ ਗਲਤੀ ਸੀਗੀ ਕਿ ਅਸੀਂ ਜਿਹੜੀ ਪਿਛਲੀ ਵਾਰ 2012 ਦੇ Election ਸੀਗੇ, ਉਹ ਅਨਫੋਰਚੂਨੇਟਲੀ ਮੇਰੇ ਪਾਪਾ ਹਾਰ ਗਏ ਸੀ। ਕਹਿੰਦਾ ਸਾਨੂੰ ਇਹ ਵੀ ਹੁੰਦਾ ਪਿਆ ਕਿ ਅਸੀਂ ਉਦੋਂ ਵੀ ਕਿਉਂ ਨਹੀਂ ਬੰਟੀ ਨੂੰ ਵੋਟਾਂ ਪਾਈਆਂ, ਕਿ ਜੋ ਸਾਡਾ ਏਰੀਆ ਹੈਗਾ ਉਹ ਜੋ ਅੱਜ ਇੰਨਾ ਡਿਵੈਲਪਮੈਂਟ ਅੱਜ ਹੋਈ ਹੁੰਦੀ, ਅੱਜ ਸ਼ਾਇਦ ਅੱਜ ਅਸੀਂ ਕਹਿੰਦੇ ਨੇ ਕਿ ਮੇਰੇ ਕੁਝ ਇਲਾਕੇ ਦੇ ਲੋਕ ਇਹ ਵੀ ਕਹਿੰਦੇ ਨੇ, ਮੈਂ ਇਲਾਕਾ ਵਾਸੀ ਨਹੀਂ, ਮੈਂ ਕਹਿੰਦੀ ਮੇਰੇ ਪਰਿਵਾਰ ਹੀ ਨੇ ਉਹ ਵੀ।
ਅੱਜ ਤੁਹਾਡੇ ਸਾਰਿਆਂ 'ਚ ਬਵਨੀਤ ਕੌਰ ਸੁਪੁੱਤਰੀ ਸਰਦਾਰ ਬਲਜਿੰਦਰ ਸਿੰਘ ਬੰਟੀ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਜਿਹਦਾ ਸੇਵਾ ਮੇਰੇ ਪਾਪਾ ਤੁਹਾਡੇ ਸਾਰਿਆਂ ਦੀ ਕਰਦੇ ਨੇ, ਹੱਕ ਸੱਚ ਦੀ ਗੱਲ ਕਰਦੇ ਨੇ, ਮੈਂ ਵੀ ਤੁਹਾਡੀ ਸੇਵਾ ਕਰੂੰਗੀ ਤੇ ਮੈਂ ਵੀ ਤੁਹਾਡੀ ਹੱਕ ਸੱਚ ਦੀ ਗੱਲ ਕਰੂੰਗੀ। ਇਹ ਮੇਰਾ ਵਾਅਦਾ ਤੁਹਾਡੇ ਸਾਰਿਆਂ ਨਾਲ।
Indian National Congress. ਕਿਉਂਕਿ ਮੈਂ ਇੱਕ ਸਿਪਾਹੀ ਪਿਓ ਦੀ ਸਿਪਾਹੀ ਧੀ ਹਾਂ। ਡਰੇ ਹੁਣ ਵੀ ਨਹੀਂ ਤੇ ਡਰਨਾ ਅੱਗੇ ਵੀ ਨਹੀਂ, ਦਬੇ ਹੁਣ ਵੀ ਤੇ ਦਬਣਾ ਅੱਗੇ ਵੀ ਨਹੀਂ। ਤੇ ਜਿਨ੍ਹਾਂ ਨੂੰ ਵਹਿਮ ਹੈ ਨਾ ਮੇਰੇ ਤੇ ਮੇਰੀ ਪਰਿਵਾਰ ਦੀ ਵਫਾਦਾਰੀ ਬਾਰੇ, ਉਹਨਾਂ ਨੂੰ ਮੈਂ ਇੱਕ ਸ਼ਰੇਆਮ ਅੱਜ ਗੱਲ ਕਹਿਣਾ ਚਾਹੂੰਗੀ।
Rajdhani TV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਧੁੰਨਾ। ਜਿਵੇਂ ਕਿ ਸਭ ਨੂੰ ਪਤਾ, ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਤੇ ਸਿਆਸੀ ਪਾਰਟੀਆਂ ਚੋਣ ਮੈਦਾਨ 'ਚ ਨਿਤਰੀਆਂ ਹੋਈਆਂ ਨੇ ਤੇ ਹਰ ਇੱਕ ਪਾਰਟੀ ਵੱਲੋਂ ਆਪੋ ਆਪਣੇ ਦਾਅਵੇ ਤੇ ਵਾਅਦੇ ਕੀਤੇ ਜਾ ਰਹੇ ਨੇ ਤੇ ਵਿਚਕਾਰ ਇੱਕ ਗੱਲ ਉੱਠਦੀ ਹੈ ਕਿ ਨੌਜਵਾਨਾਂ ਨੂੰ ਰਾਜਨੀਤੀ ਵਿੱਚ ਆਉਣਾ ਚਾਹੀਦਾ, ਪਰ ਨੌਜਵਾਨ ਕਹਿੰਦੇ ਅਸੀਂ ਰਾਜਨੀਤੀ ਵਿੱਚ ਕਿਉਂ ਆਈਏ, ਰਾਜਨੀਤੀ ਬਹੁਤ ਜ਼ਿਆਦਾ ਗੰਦਲੀ ਹੋ ਗਈ ਹੈ। ਜਿਸ ਤਰੀਕੇ ਨਾਲ ਲੀਡਰ ਡੱਡੂ ਛੜੱਪੇ ਮਾਰ ਰਹੇ ਨੇ, ਉਸ ਤਰੀਕੇ ਨਾਲ ਲੋਕਾਂ ਦਾ ਰਾਜਨੀਤੀ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ। ਪਰ ਕੁਝ ਨੌਜਵਾਨ ਹਲੇ ਵੀ ਅਜਿਹੇ ਨੇ ਜਿਹੜੇ ਚਾਹੁੰਦੇ ਨੇ ਕਿ ਇਸ ਦਿਸ਼ਾ ਨੂੰ ਬਦਲਿਆ ਜਾਵੇ, ਰਾਜਨੀਤੀ ਦੇ ਕੰਮ ਕਰਨ ਦੇ ਢੰਗ ਤਰੀਕੇ ਨੂੰ ਬਦਲਿਆ ਜਾਵੇ, ਉਸ ਪੁਰਾਤਨ ਜਿਹੜੀ ਵਿਚਾਰਧਾਰਾ ਲੋਕ ਲੈ ਕੇ ਤੁਰਦੇ ਨੇ ਉਸ ਵਿਚਾਰਧਾਰਾ ਨਾਲ ਰਾਜਨੀਤੀ ਨੂੰ ਦੁਬਾਰਾ ਅੱਗੇ ਤੋਰਿਆ ਜਾਵੇ। ਤੇ ਇਸ ਦੇ ਚੱਲਦੇ ਲੁਧਿਆਣਾ ਵਿੱਚ ਇੱਕ ਪ੍ਰੋਗਰਾਮ ਹੁੰਦਾ, ਕੌਂਸਲਰ ਬਲਜਿੰਦਰ ਸਿੰਘ ਬੰਟੀ ਹੋਰਾਂ ਵੱਲੋਂ ਅਮਰਿੰਦਰ ਸਿੰਘ Rajawarring Congress ਉਮੀਦਵਾਰ ਦੇ ਪੱਖ ਦੇ ਵਿੱਚ ਇੱਕ ਚੋਣ ਜਲਸਾ ਰੱਖਿਆ ਜਾਂਦਾ। ਉੱਥੇ ਅਜਿਹਾ ਇੱਕ ਘਟਨਾ ਵਾਪਰਦੀ ਹੈ ਜਿਸ ਨੂੰ ਸਾਰੇ ਦੇਖ ਕੇ ਚੌਂਕ ਜਾਂਦੇ ਨੇ। ਦਰਅਸਲ ਬਲਜਿੰਦਰ ਸਿੰਘ ਬੰਟੀ ਹੋਰਾਂ ਵੱਲੋਂ ਜਲਸਾ ਰੱਖਿਆ ਜਾਂਦਾ, ਉੱਥੇ ਬਲਜਿੰਦਰ ਸਿੰਘ ਬੰਟੀ ਹੋਰਾਂ ਦੀ ਧੀ ਬੇਟੀ ਉਹਨਾਂ ਦੀ ਬਬਨਪ੍ਰੀਤ ਕੌਰ ਉੱਥੇ ਦਮਦਾਰ ਭਾਸ਼ਣ ਦਿੰਦੀ ਹੈ। ਦਮਦਾਰ ਭਾਸ਼ਣ ਤੋਂ ਬਾਅਦ Rajawarring ਵੀ ਜਿੱਥੇ ਦੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ, ਉੱਥੇ ਤਾੜੀਆਂ ਨਾਲ ਪੂਰਾ ਜਿਹੜਾ ਜਲਸਾ ਉਹ ਗੂੰਜ ਉੱਠਦਾ। ਉੱਥੇ ਗੱਲ ਨਹੀਂ ਮੁੱਕਦੀ, ਬਲਜਿੰਦਰ ਸਿੰਘ ਬੰਟੀ ਨੂੰ ਦੂਜੇ ਦਿਨ ਅਮਰਿੰਦਰ ਸਿੰਘ Rajawarring ਮਿਲਦੇ ਨੇ ਤੇ ਉਹ ਕਹਿੰਦੇ ਨੇ ਵੀ ਬਲਜਿੰਦਰ ਸਿੰਘ ਬੰਟੀ, ਤੁਸੀਂ ਕੁਝ ਬਣੋ ਚਾਹੇ ਨਾ ਬਣੋ, ਤੁਹਾਡੀ ਬੇਟੀ ਐਮਐਲਏ ਜ਼ਰੂਰ ਬਣੇਗੀ। ਤਾਂ ਤੁਹਾਡੀ ਅਸੀਂ ਮੁਲਾਕਾਤ ਕਰਾਵਾਂਗੇ ਸੰਭਾਵਿਤ ਐਮਐਲਏ, ਫਿਊਚਰ ਦੀ ਐਮਐਲਏ ਬਬਨਪ੍ਰੀਤ ਕੌਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੇ ਰਾਜਧਾਨੀ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਬਨ, ਗੱਲ ਕਰਾਂਗੇ ਅਸੀਂ ਜਿਸ ਦਿਨ ਤੁਸੀਂ ਸਪੀਚ ਕੀਤੀ ਹੈ, ਉਹ ਸਪੀਚ ਦੀ ਜਿਹੜੀ ਵੀਡੀਓ ਆ ਬਹੁਤ ਵਾਇਰਲ ਹੋ ਰਹੀ ਹੈ। ਕੀ ਉਹ ਤੁਹਾਡੀ ਪਹਿਲੇ ਦਿਨ ਦੀ ਸਪੀਚ ਸੀਗੀ, ਪਹਿਲੀ ਵਾਰ ਪੋਲੀਟੀਕਲ ਸਟੇਜ ਤੋਂ ਬੋਲੇ ਸੀਗੇ ਤੁਸੀਂ ਉਹ?
ਜੀ ਬਿਲਕੁਲ, ਮੇਰੀ ਉਹ ਪਹਿਲੀ ਸਪੀਚ ਸੀਗੀ। ਇੱਕ ਪੋਲੀਟੀਕਲ ਨੇ ਮੈਨੂੰ ਪਹਿਲੀ ਗੱਲ ਤੇ ਮੈਨੂੰ ਸਟੇਜ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੇ ਇੰਨੀ ਵੱਡੀ ਮੈਂ ਪਲੇਟਫਾਰਮ ਤੇ ਮੈਂ ਬੋਲੀ ਆ, ਜਿੱਥੇ ਸਾਡੇ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ Rajawarring ਹੋਰੀ ਆਪ ਸੀਗੇ ਉੱਥੇ ਸਾਡੀ ਤਾਈ ਜੀ ਮਮਤਾ ਆਸ਼ੂ ਜੀ ਵੀ ਸੀਗੇ ਤੇ ਬਾਕੀ ਸਮੁੱਚੀ Congress ਦੀ ਟੀਮ ਉੱਥੇ ਪ੍ਰੈਜ਼ੈਂਟ ਸੀਗੀ।
ਜੀ, ਜੀ ਜੀ, ਇਹ ਲੱਗਦਾ ਨਹੀਂ ਵੀ ਅੱਜ ਕੱਲ੍ਹ ਜਿਹੜੀ ਮੈਂ ਸਟਾਰਟਿੰਗ ਗੱਲ ਕੀਤੀ ਆ ਵੀ ਨੌਜਵਾਨ ਕਹਿੰਦੇ ਰਾਜਨੀਤੀ 'ਚ ਨਾ ਆਈਏ, ਗੰਦਲੀ ਹੋ ਗਈ ਹੈ, ਤੇ ਪਰਿਵਾਰਕ ਮੈਂਬਰ ਵੀ ਜਦੋਂ ਮੰਨ ਲਓ ਕੋਈ ਐਮਐਲਏ ਕੋਈ ਕੌਂਸਲਰ ਕਹਿੰਦਾ ਯਾਰ ਮੈਂ ਕੌਂਸਲਰ ਆ, ਮੈਂ ਐਮਐਲਏ ਠੀਕ ਆ, ਮੇਰੇ ਬੱਚੇ ਨਾ ਜਾਣ, ਖਾਸ ਤੌਰ ਤੇ ਕੁੜੀਆਂ ਤਾਂ ਬਿਲਕੁਲ ਹੀ ਨਾ ਜਾਣ। ਕੀ ਉਹ ਉਸ ਸਮੇਂ ਬਲਜਿੰਦਰ ਸਿੰਘ ਬੰਟੀ ਹੋਰਾਂ ਨੇ ਹੱਲਾਸ਼ੇਰੀ ਦਿੱਤੀ ਜਾਂ ਤੁਸੀਂ ਤੁਹਾਡੇ ਆਪਣੇ ਅੰਦਰ ਇੱਛਾ ਸੀਗੀ ਮੈਂ ਅੱਜ ਇਹ ਸਪੀਚ ਕਰਨੀ ਕਰਨੀ ਹੈ, ਮੈਂ ਪੋਲੀਟੀਕਲ ਲਾਈਨ ਦੇ ਵਿੱਚ ਆਉਣਾ ਹੀ ਆਉਣਾ ਆ?
ਦੇਖੋ, ਅੰਦਰ ਇੱਕ ਇੱਛਾ ਇੱਕ ਜ਼ਰੂਰ ਸੀਗੀ ਪਰ ਉਸ ਇੱਛਾ ਨੂੰ ਇੱਕ ਹੱਲਾਸ਼ੇਰੀ ਦੇਣਾ ਤੇ ਪਾਪਾ ਨੇ ਦਿੱਤੀ ਸੀਗੀ।
ਜੀ, ਜੀ,
ਜੇ ਪਾਪਾ ਹੱਲਾਸ਼ੇਰੀ ਨਾ ਦਿੰਦੇ ਹੁੰਦੇ ਤੇ ਮੈਂ ਵੀ ਇੱਥੇ ਬੈਠੀ ਹੁੰਦੀ ਆਰਾਮ ਨਾਲ ਕਿ ਹਾਂ ਵੀ ਕੀ ਕਰਨਾ, ਛੱਡੋ ਪਰ ਆਪਣੀ ਪੜ੍ਹਾਈ ਵੱਲ ਧਿਆਨ ਦੇਵੋ, ਅੱਗੇ ਦੇਖੋ ਕੀ ਕਰਨਾ ਕੀ ਨਹੀਂ। ਤੇ ਨਾਲੇ ਮੋਰ ਓਵਰ ਜੇ ਪਾਪਾ ਇਸ ਚੀਜ਼ ਬਾਰੇ ਸੋਚਦੇ ਵੀ ਨਹੀਂ ਨਾ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਦਾ, ਮੈਂ ਪਲੱਸ 1 ਟੂ ਮੈਡੀਕਲ ਸਟੂਡੈਂਟ ਹਾਂ।
ਜੀ।
ਮੇਰੇ ਕੋਲ ਇੱਕ ਸੀਗਾ ਵੀ ਚਾਂਸ ਕਿ ਮੈਂ ਆਰਾਮ ਨਾਲ ਬਾਹਰ ਜਾ ਸਕਦੀ ਸੀਗੀ, ਪਰ ਮੈਨੂੰ ਪਾਪਾ ਕਹਿੰਦੇ ਕਿ ਆਪਾਂ ਕਿਉਂ ਜਾਣਾ, ਕਿਹੜੇ ਚੱਕਰਾਂ 'ਚ ਅਸੀਂ ਪੈਂਦੇ ਪਏ ਆ।
ਜੀ।
ਪਾਪਾ ਕਹਿੰਦੇ ਇੱਥੇ ਰਵੋ, ਕਿਉਂਕਿ ਪਾਪਾ ਨੇ ਇੱਕ ਹੀ ਚੀਜ਼ ਸਿਖਾਈ ਕਿ ਅਸੀਂ ਆਪਣੇ ਲੋਕਾਂ ਦੀ ਕਰਨੀ ਹੈ ਸੇਵਾ ਤੇ ਅਸੀਂ ਸੇਵਾ ਹੀ ਕਰਨੀ, ਤੇ ਇੱਥੇ ਹੀ ਰਹਿਣਾ।
ਜੀ। ਜੀ।
ਤੇ ਮੈਂ ਇੱਥੇ ਛੱਡ ਕੇ ਮੈਂ ਇੱਥੇ ਲਾਅ ਕਰਦੀ ਪਈ ਹਾਂ ਕਿ ਮੈਨੂੰ ਆਪਣੇ ਸਾਰੇ ਰੂਲਸ ਦਾ, ਰਾਈਟਸ ਦਾ, ਮੈਨੂੰ ਸਾਰੇ ਆਪਣੇ ਸਾਰੇ ਕਨਸਟੀਟਿਊਸ਼ਨ ਬਾਰੇ ਮੈਨੂੰ ਨੌਲੇਜ ਹੋਵੇ, ਤਾਂ ਕਿ ਜੇ ਕੱਲ ਨੂੰ ਜੇ ਕੋਈ ਹੋਵੇ ਤੇ ਮੈਂ ਅੱਗੇ ਹੋ ਕੇ ਮੈਨੂੰ ਇੰਨੀ ਨੌਲੇਜ ਹੋਵੇ ਕਿ ਆਪਣੇ ਮੈਂ ਲੋਕਾਂ ਦੀ ਹੱਕ ਦੀ ਗੱਲ ਕਰ ਸਕਾਂ।
ਜੀ। ਜੀ ਜੀ। ਤੁਹਾਡੇ ਅੰਦਰ ਪੋਲਿਟਿਕਸ ਦੇ ਜਿਹੜਾ ਕਹਿ ਸਕਦੇ ਆ ਕਿੱਥੋਂ ਜਾਗੇ ਵੀ ਹਾਂ ਪੋਲਿਟਿਕਸ ਵਿੱਚ ਆਉਣਾ ਚਾਹੀਦਾ, ਜੋ ਤੁਸੀਂ ਦੱਸਤਾ ਵੀ ਤੁਹਾਡੇ ਫਾਦਰ ਸਾਹਿਬ ਬਲਜਿੰਦਰ ਸਿੰਘ ਬੰਟੀ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਹੈ, ਹੱਲਾਸ਼ੇਰੀ ਤਾਂ ਦਿੱਤੀ ਹੈ, ਪਰ ਤੁਹਾਡੇ ਅੰਦਰ ਜ਼ਿਹਨ ਦੇ ਵਿੱਚ ਕਿਵੇਂ ਆਇਆ ਵੀ ਰਾਜਨੀਤੀ ਵਿੱਚ ਪੈਰ ਧਰਨਾ ਚਾਹੀਦਾ ਵਾ?
ਦੇਖੋ ਜੀ, ਘਰ ਦਾ ਮਾਹੌਲ ਬੱਚੇ ਦੇ ਇੱਕ ਤੇ ਬਹੁਤ ਇੱਕ ਮੈਟਰ ਕਰਦਾ ਹੈ। ਮੇਰੇ ਘਰੇ ਸ਼ੁਰੂ ਤੋਂ ਮਾਹੌਲ ਇਹੀ ਰਿਹਾ ਕਿ ਅੱਜ ਸਰਕਾਰ ਅੱਜ ਇੱਦਾਂ ਦੀ ਰਹੀ, ਅੱਜ ਇੱਦਾਂ ਅੱਜ ਹੋਇਆ, ਤੇ ਮੈਂ ਆਪਣੇ ਘਰ ਚੋਂ ਵੱਡਾ ਨਿਆਣਾ ਵਾਂ।
ਜੀ।
ਮੇਰੇ ਬਾਕੀ ਭੈਣ ਭਰਾ ਸਾਰੇ ਛੋਟੇ ਨੇ।
ਜੀ।
ਤੇ ਮੈਨੂੰ ਹੁੰਦਾ ਸੀਗਾ ਕਿ ਜਿੱਦਾਂ ਮੇਰੇ ਪਾਪਾ, ਮੇਰੇ ਚਾਚਾ ਜੀ, ਮੇਰੇ ਜਿੰਨੇ ਵੀ ਪਾਪਾ ਦੇ ਫਰੈਂਡਸ ਸਰਕਲ ਆਉਂਦੇ, ਉਹ ਜਿਹੜੇ ਗੱਲ ਕਰਦੇ ਨੇ, ਉਹਨਾਂ 'ਚ ਪਾਰਟਿਸਿਪੇਟ ਕਰਨ ਲਈ ਮੈਨੂੰ ਉਹਨਾਂ ਦੇ ਟੌਪਿਕ ਦੀ ਮੈਨੂੰ ਗੱਲ ਕਰਨੀ ਪੈਣੀ ਹੈ।
ਜੀ।
ਇੱਕ ਤੇ ਮੇਰਾ ਪੋਲਿਟਿਕਸ ਦਾ ਇੰਟਰਸਟ ਉਤੋਂ ਉੱਠਿਆ, ਨਾਲੇ ਦੂਜੀ ਗੱਲ ਮੇਰਾ ਪੋਲਿਟਿਕਸ ਦਾ ਇੰਟਰਸਟ ਇੱਕ ਤੇ ਸਭ ਤੋਂ ਵੱਧ ਉਠਾਉਣ ਵਾਲੇ ਮੇਰੇ ਪਾਪਾ ਹੀ ਨੇ, ਕਿਉਂਕਿ ਪਾਪਾ ਨੇ ਘਰੇ ਆ ਕੇ ਮੈਨੂੰ ਕੁਛ ਨਹੀਂ ਕਰਨਾ, ਕਹਿਣਾ, ਪਾਪਾ ਦੀ ਹਜੇ ਵੀ ਗੱਲ ਹੈ, ਪਾਪਾ ਨੇ ਕਹਿਣਾ ਉਧਰ ਬਹਿ ਜਾ ਤੇ ਕਹਿਣਾ ਅੱਜ ਏਦਾਂ ਹੋਇਆ, ਅੱਜ ਏਦਾਂ ਹੋਇਆ।
ਜੀ। ਡਿਸਕਸ਼ਨ ਚੱਲਦੀ ਸੀ।
ਡਿਸਕਸ਼ਨ ਹਰ ਇੱਕ ਹੀ ਚੱਲਦੀ ਹੈ।
ਤੁਸੀਂ ਆਪ ਵੀ ਮੰਨ ਲਓ ਪਿਛਲੇ ਸਮੇਂ ਦੋ ਜੋ ਘਟਨਾਕ੍ਰਮ ਵਾਪਰਿਆ, ਭਾਵੇਂ ਉਹ Congress ਸਰਕਾਰ ਵੇਲੇ ਚੰਨੀ ਸਾਹਿਬ ਮੁੱਖ ਮੰਤਰੀ ਬਣੇ, ਕੈਪਟਨ ਸਾਹਿਬ ਨੂੰ ਲਾਹਿਆ ਗਿਆ, ਉਸ ਤੋਂ ਵਿਧਾਨ ਸਭਾ ਦੇ ਨਤੀਜੇ, ਉਹ ਸਾਰਾ ਡਿਸਕਸ਼ਨ ਹੁੰਦਾ ਰਿਹਾ ਤੁਹਾਡੇ ਘਰ ਦੇ ਵਿੱਚ?
ਸਾਰੇ ਜੋ ਪਾਰਟੀ ਵੱਲੋਂ ਚੰਗੇ ਫੈਸਲੇ ਲਿੱਤੇ ਜਾਂਦੇ ਨੇ ਜਾਂ ਕੁਝ ਫੈਸਲੇ ਤੇ ਜੋ ਲੋਕਾਂ ਵਿਰੋਧ ਕਰਦੇ ਨੇ, ਉਹਦਾ ਸਾਰਿਆਂ ਬਾਰੇ A to Z discussion ਅਸੀਂ ਪਿਓ ਧੀ ਅਸੀਂ ਘਰੇ ਬਹਿ ਕੇ ਜ਼ਰੂਰ ਕਰਦੇ ਹਾਂ।
ਕਦੀ ਇਦਾਂ ਹੋਇਆ ਵੀ Congress ਪਾਰਟੀ ਨੇ ਕੋਈ ਗਲਤ ਫੈਸਲਾ ਲਿੱਤਾ ਤੇ ਤੁਸੀਂ ਫਾਦਰ ਸਾਹਿਬ ਨੂੰ ਕਿਹਾ ਵੀ ਨਹੀਂ, ਅੱਜ ਜਿਹੜੀ ਆ ਤੁਹਾਡੀ ਪਾਰਟੀ ਨੇ ਅੱਜ ਜਿਹੜਾ ਫੈਸਲਾ ਲਿਆ ਗਲਤ ਹੈਗਾ, ਨਹੀਂ ਹੋਣਾ ਚਾਹੀਦਾ ਸੀ?
ਐਜ਼ ਸੱਚ ਜੇ ਕੋਈ ਗਲਤ, ਜੇ ਕੋਈ ਫੈਸਲੇ ਮੈਂ ਐਜ਼ ਸੱਚ ਕੋਈ ਮੈਂ ਯਾਦ ਨਹੀਂ ਮੈਨੂੰ ਆਉਂਦਾ ਵੀ ਕਿ ਲਿੱਤੇ ਨੇ, ਬਟ ਜੇ ਕੋਈ ਹੁੰਦਾ ਤਾਂ ਅਸੀਂ ਪਿਓ ਧੀ ਜ਼ਰੂਰ ਬਹਿ ਕੇ ਉਸ ਬਾਰੇ ਗੱਲ ਜ਼ਰੂਰ ਹੀ ਕਰਦੇ ਹਾਂ ਕਿ ਐਦਾਂ ਲਿੱਤਾ ਸੀਗਾ ਐਦਾਂ। ਤੇ ਗੱਲ ਜਿਹੜੀ ਪਿਛਲੇ ਕੁਝ ਸਾਲ ਜਿਹੜੇ ਬੀਤੇ ਨੇ Congress ਪਾਰਟੀ ਦੇ, ਉਹ ਸਾਨੂੰ ਸਾਰਿਆਂ ਨੂੰ ਪਤਾ ਕਿ ਬੜੀ ਮੁਸੀਬਤਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਬਹੁਤ ਮੁਸੀਬਤਾਂ ਸਾਨੂੰ ਦੇਖਣੀਆਂ ਪਈਆਂ। ਸਪੈਸ਼ਲੀ Congress ਪਾਰਟੀ ਦੇ ਵਰਕਰਾਂ ਨੂੰ, ਮੈਂ ਵਰਕਰ ਨਹੀਂ ਕਹੂੰਗੀ, ਮੈਂ Congress ਪਾਰਟੀ ਦੇ ਸਿਪਾਹੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਬੜੀਆਂ ਮੁਸੀਬਤਾਂ ਝੱਲਣਾ ਕਰਨਾ ਪਿਆ।
ਜੀ ਜੀ।
ਇਸੀ ਚਲਦਿਆਂ ਮੈਂ ਤੁਹਾਨੂੰ ਇਹ ਗੱਲ ਦੱਸੂੰਗੀ, ਮੈਂ ਆਪਣੀ ਸਪੀਚ 'ਚ ਵੀ ਬੋਲੀ ਹੈ ਕਿ ਇੱਕ ਦਿਨ ਪਾਪਾ ਘਰੇ ਆਏ। ਪਹਿਲੀ ਗੱਲ ਤੇ ਜਦੋਂ ਟਾਈਮ ਸੀਗਾ, ਮੇਰੇ ਖਿਆਲ ਨਾਲ ਮੈਂ ਹਫਤਾ 10 ਦਿਨ ਆਪਣੇ ਪਾਪਾ ਦੇ ਚਿਹਰਾ ਨਹੀਂ ਸੀ ਦੇਖਿਆ।
ਓਕੇ।
ਅੱਛਾ।
ਇੰਨੇ ਪਾਪਾ ਬਿਜ਼ੀ ਸੀਗੇ।
ਓਕੇ। ਜੀ।
ਤੇ ਜੇ ਪਾਪਾ ਨੇ ਆਣਾ ਕਰਨਾ, ਅਸੀਂ ਸੁੱਤੇ ਹੋਣਾ ਕਰਨਾ, ਤੇ ਜਦੋਂ ਅਸੀਂ ਆਪਣੇ ਸਕੂਲ ਚਲ, ਆਪਣੇ ਕਾਲਜ ਚਲ ਜਾਣਾ ਕਰਨਾ, ਤੇ ਪਤਾ ਨਹੀਂ ਸੀ ਲੱਗਣਾ। ਤੇ ਪਾਪਾ ਨੇ ਉਸ ਦਿਨ ਮੈਨੂੰ ਚੇਚਾ ਮੈਨੂੰ ਜਗਾ ਕੇ ਮੈਨੂੰ ਅੱਜ ਇੰਨੀ ਗੱਲ ਕਹੀ, ਪੁੱਤ ਇੱਥੇ ਆ ਕੇ ਬਹਿ। ਪਾਪਾ ਨੇ ਜੋ ਗੱਲ ਕਰਨੀ, ਕਹਿੰਦਾ ਇੱਥੇ ਬਹਿ ਜਾ ਕੇ ਹੁਣ।
ਅੱਛਾ।
ਤੇ ਐਦਾਂ ਪਾਪਾ ਦਾ ਡਾਇਲੋਗ ਮੈਂ ਸਮਝ ਜਾਂਦੀ ਕਿ ਪਾਪਾ ਨੂੰ ਕੀ ਗੱਲ ਕਰਨੀ ਹੈ।
ਇਹ ਗੱਲ ਕਰਨੀ ਹੈ। ਹਾਂ।
ਤੇ ਉਦੋਂ ਹੀ ਮੈਨੂੰ ਪਾਪਾ ਨੇ ਕਿਹਾ ਕਿ ਪੁੱਤ, ਆਪਾਂ ਜੇਲ੍ਹ ਜਾਣਾ, ਪਾਰਟੀ ਨਹੀਂ ਅਸੀਂ ਛੱਡਣੀ।
ਓਕੇ। ਹਾਂ, ਇਹ ਇੰਨਾ ਪ੍ਰੈਸ਼ਰ ਸੀਗਾ।
ਇੰਨਾ ਪ੍ਰੈਸ਼ਰ ਸੀਗਾ।
ਹੂੰ
ਕਿੰਨਾ ਤੇ ਸੀਗਾ Congress ਪਾਰਟੀ ਸਿਪਾਹੀਆਂ ਤੇ ਕਿ ਕੱਲ੍ਹ ਨੂੰ ਅੱਗੇ ਆ ਕੇ ਸਾਡੇ ਖਿਲਾਫ ਕਿਤੇ ਉਂਗਲ ਨਾ ਚੱਕ ਦੇਣ।
ਹੂੰ ਹੂੰ ਰਿਐਕਟ ਕੀ ਸੀ ਤੁਹਾਡਾ, ਕੀ ਰਿਐਕਟ ਜਦੋਂ ਫਾਦਰ ਸਾਹਿਬ ਨੇ ਇੰਨੀ ਗੱਲ ਕਹੀ ਹੈ?
ਪਾਪਾ ਨੇ ਪਹਿਲੇ ਗੱਲ ਕਹੀ, ਪਹਿਲੀ ਗੱਲ ਤੇ ਕਿ ਪਾਪਾ ਨੇ ਮੈਨੂੰ ਕੋਈ ਗੱਲ ਕਹਿਤੀ ਹੈ ਨਾ, ਉਹਦਾ ਮਤਲਬ ਹੁੰਦਾ ਕਿ ਮੈਂਟਲੀ ਪ੍ਰਿਪੇਅਰ ਤੂੰ ਆਪ ਹੀ ਹੋਣਾ ਹੁਣ।
ਹੂੰ ਆਪ ਹੋਣਾ। ਹੂੰ ਜੀ
ਤੇ ਕਿਤੇ ਨਾ ਕਿਤੇ ਮੈਂਟਲ ਸਟਰੈਂਥ ਵੀ ਮੈਨੂੰ ਮੇਰੇ ਪਾਪਾ ਨੇ ਹੀ ਦਿੱਤੀ ਹੈ ਕਿ ਤੂੰ ਪ੍ਰਿਪੇਅਰ ਹੋ ਜਾ।
ਜੀ। ਹੂੰ
ਮੈਂ ਸਾਰੀ ਗੱਲ ਸੋਚੀ ਸਮਝੀ ਕਿ ਹੁਣ ਕੀ ਕਰਨਾ ਕੀ ਨਹੀਂ।
ਹੂੰ
ਮੈਂ ਉੱਠੀ, ਮੈਂ ਸਵੇਰੇ ਜੋ ਐਸੈਂਸ਼ੀਅਲ ਡਾਕੂਮੈਂਟ ਸੀਗੇ ਮੈਂ ਸਾਰਿਆਂ ਦੇ ਸਾਈਨ ਕਰਾਏ।
ਹੂੰ
ਮੈਂ ਵਕਾਲਤਨਾਮੇ ਤੱਕ ਤੇ ਮੈਂ ਪਾਪਾ ਦੇ ਮੈਂ ਸਾਈਨ ਕਰਾਏ।
ਹੂੰ
ਤੇ ਮੈਂ ਕਿਹਾ ਡਟੇ ਰਹੋ, ਜੇ ਇਸੀ ਚੀਜ਼ 'ਚ ਪੈ ਹੀ ਗਏ ਆ ਤੇ ਡਰਨਾ ਕਿਉਂ?
ਹੂੰ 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 ਅੱਛਾ, ਇਹ ਪ੍ਰੈਸ਼ਰ ਸੀਗਾ ਵੀ ਜਾਂ ਪਾਰਟੀ ਚੇਂਜ ਕਰ ਲਓ ਤੇ ਜਾਂ ਜੇਲ੍ਹ ਜਾਣ ਲਈ ਤਿਆਰ ਹੋ।
ਮੈਂ ਕਿਹਾ ਠੋਕ ਕੇ ਸਾਹਮਣਾ ਕਰਾਂਗੇ। ਬਿਲਕੁਲ ਸਹੀ।
ਤੇ ਫਿਰ ਬਚਾਅ ਕਿਵੇਂ ਹੋਇਆ ਇਹ, ਕਿੱਦਾਂ ਉਹ ਸਾਰੀ ਕਹਾਣੀ ਕਿਵੇਂ ਵਾਪਰੀ, ਕੀ ਪਿੱਛੇ ਨਹੀਂ ਹਟੇ, ਸਰਕਾਰ ਆਪ ਹੀ ਟਲ ਗਈ ਉਸ ਪਿੱਛੇ ਜੀ?
ਦੇਖੋ ਜੀ, ਸਰਕਾਰ ਨੂੰ ਹੀ ਢਲਣਾ ਪਿਆ।
ਹਾਂ।
ਜਿਨ੍ਹਾਂ ਨੂੰ ਪਤਾ ਹੁੰਦਾ ਨਾ ਕਿ ਹਾਂ ਵੀ ਇਹ ਸਿਪਾਹੀ ਨੇ, ਇਹਨੇ ਜੋ ਮਰਜ਼ੀ ਕਰ ਲਓ, ਬੁਰੇ ਤੋਂ ਬੁਰਾ ਕਰ ਲਓ, ਇਹ ਇੱਥੇ ਇੱਥੇ ਹੀ ਨੇ ਤੇ ਆਪਾਂ ਇੱਥੇ ਹੀ ਆ।
ਹੂੰ ਜੀ ਜੀ। ਹੂੰ ਜੀ ਜੀ। ਜਦੋਂ ਤੁਸੀਂ ਸਟੇਜ 'ਤੇ ਭਾਸ਼ਣ ਦੇ ਰਹੇ ਸੀਗੇ ਤੇ ਉਸ ਸਮੇਂ ਜੋ ਤੁਹਾਡੇ ਜ਼ਿਹਨ ਦੇ ਵਿੱਚ ਗੱਲਾਂ, ਜੋ ਤੁਸੀਂ ਦਮਦਾਰ ਭਾਸ਼ਣ ਦਿੱਤਾ, ਕੀ ਉਹ ਤੁਸੀਂ ਸੋਚ ਕੇ ਗਏ ਸੀ ਜਾਂ ਮੌਕੇ 'ਤੇ ਚੀਜ਼ਾਂ ਅੰਦਰੋਂ ਨਿਕਲੀਆਂ ਵੀ ਹੁਣ ਜਿਵੇਂ ਬੰਦਾ ਭਰਿਆ ਪੀਤਾ ਹੁੰਦਾ ਵੀ ਅੱਜ ਇਹ ਚੀਜ਼ਾਂ ਬੋਲਣੀਆਂ, ਇੱਕ ਤਾਂ ਘਰੋਂ ਤਿਆਰੀ ਕਰਕੇ ਜਾਂਦਾ, ਇੱਕ ਮੌਕੇ 'ਤੇ ਹੁੰਦਾ ਭੀੜ ਦੇਖ ਕੇ ਮਾਹੌਲ ਉਹੋ ਜਿਹਾ ਬਣ ਜਾਂਦਾ, ਅੰਦਰੋਂ ਗੱਲਾਂ ਨਿਕਲਦੀਆਂ ਨੇ?
ਮੈਨੂੰ ਮੇਰੇ ਪਾਪਾ ਨੇ ਕਿਹਾ ਕਿ ਪੁੱਤ ਸਪੀਚ ਦੇਣੀ ਆ, ਰੈਡੀ ਹੋ ਜਾਓ।
ਹੂੰ ਜੀ। ਹੂੰ
ਮੈਂ ਕਿਹਾ ਠੀਕ ਹੈ।
ਹੂੰ
ਪਹਿਲੀ ਗੱਲ ਤੇ ਕਿ ਮੈਨੂੰ ਹੋਣ ਲੱਗ ਪਿਆ ਕਿ ਘਰੇ ਕੋਈ ਗੱਲ ਨਹੀਂ ਕੀਤੀ ਇਸ ਰਿਲੇਟਡ, ਕੋਈ ਬਾਤ ਨਹੀਂ, ਕਿ ਨੂੰ ਪਾਪਾ ਨੇ ਖੜੇ ਪੈਰ ਨੂੰ ਕਹਿੰਦੇ ਪਏ ਨੇ।
ਹੂੰ ਹਾਂ।
ਉਹ ਵੀ ਪਾਪਾ ਮੈਨੂੰ ਬੋਲ ਕੇ ਪਾਪਾ ਨਾਲ ਹੀ ਚੱਲ ਗਏ। ਤੇ ਮੈਂ ਕਿਹਾ ਮੈਂ ਕਿਹਦੇ ਬਾਰੇ ਬੋਲਾਂ, ਕਿਹਦੇ ਬਾਰੇ ਨਹੀਂ।
ਓਕੇ।
ਉਹ ਜੋ ਸੀਗਾ ਉਹ ਕੁਛ ਪ੍ਰੈਕਟਿਸ ਨਹੀਂ ਸੀਗੀ, ਉਹ ਮੈਂ ਕੁਛ ਉਹਦੀ ਰਿਹਰਸਲ ਨਹੀਂ ਸੀ ਕੀਤੀ।
ਹੂੰ ਓਕੇ। ਹੂੰ
ਇਹ ਮੈਂ ਖੜੇ ਪੈਰੀ ਸਟੇਜ ਤੇ ਮੈਂ ਸਾਰਿਆਂ ਸਾਹਮਣੇ ਜੋ ਮੈਂ ਬੋਲਿਆ ਸੀਗਾ, ਉਹ ਮੈਂ ਔਨ the spot ਹੀ ਮੈਂ ਸੋਚਿਆ ਤਾਂ ਔਨ the spot ਹੀ ਮੈਂ ਬੋਲਿਆ, ਔਨ the spot ਹੀ ਸੀਗਾ।
ਔਨ the spot ਹੀ ਬੋਲਿਆ ਸੀ। ਜੀ ਜੀ। ਤੁਹਾਡੀ ਵੀਡੀਓ ਤਾਂ ਸਾਰਿਆਂ ਨੇ ਦੇਖੀ ਹੈ, ਪਰ ਤੁਹਾਡੇ ਬਾਰੇ ਜੋ ਗੱਲ Rajawarring ਹੋਰਾਂ ਨੇ ਕਹੀ ਹੈ ਤੁਹਾਡੇ ਫਾਦਰ ਸਾਹਿਬ ਬਾਰੇ ਵੀ, ਬਲਜਿੰਦਰ ਸਿੰਘ ਬੰਟੀ ਕੁਛ ਬਣਨ ਚਾਹੇ ਨਾ ਬਣਨ, ਮੈਂ ਇਹ ਨਹੀਂ ਕਹਿੰਦਾ, ਬਟ ਮੈਂ ਇਹ ਕਹਿੰਦਾ ਵੀ ਤੁਹਾਡੀ ਬੇਟੀ ਜ਼ਰੂਰ MLA ਬਣੇਗੀ।
ਹਾਂਜੀ,
ਕੀ ਇੱਛਾ ਰੱਖਦੇ ਹੋ MLA ਬਣਨ ਦੀ?
ਇੱਛਾ ਦੀ ਸਿਰਫ ਇੱਕ ਹੀ ਹੈਗੀ ਹੈ ਜੀ, ਆਪਣੇ ਲੋਕਾਂ ਦੀ ਸੇਵਾ ਕਰਨਾ ਤੇ ਉਹਨਾਂ ਦੇ ਹੱਕ ਸੱਚ ਦੀ ਗੱਲ ਕਰਨੀ।
ਹੂੰ ਤੁਸੀਂ ਬਿਲਕੁਲ ਪੋਲੀਟੀਕਲ ਲੈਂਗੁਏਜ ਯੂਜ਼ ਕਰਦੇ ਹੋ। ਕਿਸੇ ਲੀਡਰ ਨੂੰ ਪੁੱਛਦੇ ਹੋ, ਕਹਿੰਦਾ ਵੀ ਮੈਂ ਮੰਤਰੀ MLA ਨਹੀਂ ਬਣਨਾ, ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਵਾਂ। ਤੁਹਾਡੀ ਵੀ ਉਹੀ ਭਾਸ਼ਾ ਹੈ, ਉਹੀ ਲੀਡਰ ਵਾਲੀ ਵੀ MLA ਬਣਨ ਦਾ ਜਵਾਬ ਨਹੀਂ ਦਿੱਤਾ, ਇਹ ਕਹਿਤਾ ਵੀ ਸੇਵਾ ਕਰਨੀ ਹੈ।
ਮੈਂ ਤੁਹਾਨੂੰ ਉਹਦਾ ਤੁਹਾਨੂੰ ਜਵਾਬ ਦਿੰਦੀ ਹਾਂ। ਚੱਕਰ ਇਹ ਹੈ ਕਿ ਕੁਛ ਲੀਡਰ ਸਿਰਫ ਬੋਲਣ 'ਚ ਯਕੀਨ ਰੱਖਦੇ ਨੇ, ਕਰਨ 'ਚ ਨਹੀਂ ਰੱਖਦੇ।
ਜੀ।
ਠੀਕ ਹੈ ਜੀ। ਪਾਪਾ ਮੇਰੇ ਕੌਂਸਲਰ ਨੇ, ਅਸੀਂ ਗਰਾਊਂਡ ਲੈਵਲ ਤੋਂ ਅਸੀਂ ਹਜੇ ਉੱਠਦੇ ਪਏ ਹਾਂ ਤੇ ਸਾਨੂੰ ਸਾਰੀ ਰਿਐਲਿਟੀ ਪਤਾ ਹੈ।
ਜੀ।
ਠੀਕ ਹੈ ਤੇ ਰਿਐਲਿਟੀ ਵੇਖੀ ਹੈ, ਕੰਮ ਵੀ ਕੀਤੇ ਨੇ, ਬੋਲੇ ਘੱਟ ਆ, ਕੰਮ ਵੱਧ ਕੀਤੇ ਨੇ ਅਸੀਂ।
ਜੀ। ਕੀ ਲੱਗਦਾ ਵੀ ਤੁਹਾਡੇ ਜਿਹੜੇ ਇੱਕ ਜਿਹੜਾ ਤੁਹਾਡਾ ਵਾਰਡ ਸੀਗਾ, ਉਹਦੇ ਵਿੱਚ ਜੋ ਤੁਸੀਂ ਕੰਮ ਕੀਤੇ ਨੇ, ਲੋਕ ਤੁਹਾਡੇ ਦੇ ਕੰਮਾਂ ਤੋਂ ਸੰਤੁਸ਼ਟ ਹੈਗੇ ਨੇ?
ਸੰਤੁਸ਼ਟ ਲੋਕੀ ਤੇ ਕਹਿੰਦੇ ਹੀ ਪਏ ਨੇ ਕਿ ਸਾਡੀ ਗਲਤੀ ਸੀਗੀ ਕਿ ਅਸੀਂ ਜਿਹੜੀ ਪਿਛਲੀ ਵਾਰ 2012 ਦੇ Election ਸੀਗੇ, ਉਹ ਅਨਫੋਰਚੂਨੇਟਲੀ ਮੇਰੇ ਪਾਪਾ ਹਾਰ ਗਏ ਸੀ। ਕਹਿੰਦਾ ਸਾਨੂੰ ਇਹ ਵੀ ਹੁੰਦਾ ਪਿਆ ਕਿ ਅਸੀਂ ਉਦੋਂ ਵੀ ਕਿਉਂ ਨਹੀਂ ਬੰਟੀ ਨੂੰ ਵੋਟਾਂ ਪਾਈਆਂ, ਕਿ ਜੋ ਸਾਡਾ ਏਰੀਆ ਹੈਗਾ, ਉਹ ਜੋ ਅੱਜ ਇੰਨਾ ਡਿਵੈਲਪਮੈਂਟ ਅੱਜ ਹੋਈ ਹੁੰਦੀ, ਅੱਜ ਸ਼ਾਇਦ ਅੱਜ ਅਸੀਂ ਕਹਿੰਦੇ ਨੇ ਕਿ ਮੇਰੇ ਕੁਝ ਇਲਾਕੇ ਦੇ ਲੋਕ ਇਹ ਵੀ ਕਹਿੰਦੇ ਨੇ, ਮੈਂ ਇਲਾਕਾ ਵਾਸੀ ਨਹੀਂ, ਮੈਂ ਕਹਿੰਦੀ ਮੇਰੇ ਪਰਿਵਾਰ ਹੀ ਨੇ ਉਹ ਵੀ, ਕਿਉਂਕਿ ਮੈਂ ਉਹਨਾਂ 'ਚ ਜੰਮੀ ਪਲੀ ਹਾਂ, ਮੈਂ ਉਹਨਾਂ 'ਚ ਹਰ ਵਿਚਰਦੀ ਹਾਂ। ਉਹ ਇਨਫੈਕਟ ਇੰਨੀ ਗੱਲ ਕਹਿੰਦੇ, ਕੀ ਪਤਾ ਸਾਡਾ ਅੱਜ ਇਲਾਕਾ ਹੈ, ਅੱਜ ਉਹ ਸਰਾਭਾ ਨਗਰ ਨੂੰ ਅੱਜ ਟਾਕਰਾ ਦਿੰਦਾ ਹੁੰਦਾ।
ਬਿਲਕੁਲ ਬਿਲਕੁਲ। ਰਵਨੀਤ ਸਿੰਘ ਬਿੱਟੂ ਬਾਰੇ ਕੀ ਵਿਚਾਰ ਰੱਖਦੇ ਹੋ? ਲੰਬਾ ਸਮਾਂ Congress ਪਾਰਟੀ 'ਚ ਰਹੇ ਨੇ, ਯੂਥ ਦੇ ਪ੍ਰਧਾਨ ਰਹੇ ਨੇ, ਤਿੰਨ ਵਾਰ ਦੇ ਐਮਪੀ ਨੇ, ਹੁਣ ਬੀਜੇਪੀ ਦੇ ਵਿੱਚ ਗਏ ਨੇ ਉਹ।
ਬਿੱਟੂ ਸਾਹਿਬ ਨਾਲ ਜ਼ਰੂਰ ਇੱਕ ਨਿਰਾਸ਼ਾਜਨਕ ਹੈ, ਉਹ ਇੱਕ ਚੀਜ਼ ਇੱਕ ਆ ਗਈ ਹੈ ਮਨ 'ਚ ਕਿ ਸੋਚਿਆ ਨਹੀਂ ਸੀਗਾ, ਕਿਉਂਕਿ ਉਹਨਾਂ ਦਾਦਾ ਨੇ ਜਿਹੜੀ ਪਾਰਟੀ ਲਈ ਕੁਰਬਾਨੀ ਦਿੱਤੀ ਹੈ, ਹੁਣ ਅੱਜ ਉਸੇ ਪਾਰਟੀ ਨੂੰ ਛੱਡ ਕੇ ਹੁਣ ਉਹ ਕੀ ਪ੍ਰੂਫ ਕਰਨਾ ਚਾਹੁੰਦੇ ਨੇ ਕਿ ਅੱਜ, ਕਿਉਂਕਿ ਇਹਦੇ ਪਿੱਛੇ ਇੱਕ ਕਾਰਨ ਇੱਕ ਹੈਗਾ, ਕਿਉਂਕਿ ਬਿੱਟੂ ਜੀ ਨੇ 10 ਸਾਲ ਤੋਂ ਕੋਈ ਕੰਮ ਨਹੀਂ ਕੀਤਾ, ਤੇ ਹੁਣ ਉਹ ਕਿਹੜੇ, ਪਹਿਲੀ ਗੱਲ ਤੇ ਅਹਿਮੀਅਤ ਨਾਲ ਜਾਂ ਕਿਹੜੇ ਚਿਹਰੇ ਨਾਲ ਉਹ ਲੋਕਾਂ ਅੱਗੇ ਆ ਕੇ ਉਸੇ ਸੇਮ ਪਾਰਟੀ ਦੇ ਵਿੱਚ ਆ ਕੇ ਵੋਟਾਂ ਮੰਗਦੇ? ਤੇ ਉਹ ਇੰਨਾ ਹੁਣ ਉਹਨਾਂ ਦਾ ਤੁਸੀਂ ਕਹਿ ਲਓ ਕਿ ਉਹ ਇੰਨੇ ਜ਼ਿਆਦਾ ਉਹ ਡੀਗ੍ਰੇਡ, ਇੰਨੇ ਡਾਊਨ ਹੋ ਚੁੱਕੇ ਸੀਗੇ ਕਿ ਉਹਨਾਂ ਨੂੰ ਮੋਦੀ ਸਾਹਿਬ ਦਾ ਸਹਾਰਾ ਲੈਣਾ ਪਿਆ।
ਮਜਬੂਰੀ ਵਾਸਤੇ ਬੀਜੇਪੀ 'ਚ ਗਏ, ਤੁਹਾਡਾ ਕਹਿਣ ਦਾ ਭਾਵ?
ਕੰਮ ਕੀਤੇ ਨਹੀਂ ਕਿ ਤਾਂ ਲੋਕਾਂ ਨੇ ਕਿਹੜੀ ਆਧਾਰ ਤੇ ਵੋਟਾਂ ਦੇਣੀਆਂ ਸੀਗੀਆਂ ਲੋਕਾਂ ਨੇ? ਤੇ ਫਿਰ ਨਾਲੇ Congress ਪਾਰਟੀ, Congress ਜਿਹੜੀ ਪਾਰਟੀ ਹੈਗੀ ਹੈ, Congress ਪਾਰਟੀ ਦਾ ਹੀ ਸਿਰਫ ਵਰਕਰ ਹੈਗਾ, Congress ਪਾਰਟੀ ਦੇ ਹੀ ਸਿਰਫ ਸਿਪਾਹੀ ਹੈਗੇ ਨੇ, ਹੋਰ ਕਿਸੇ ਪਾਰਟੀ ਦੇ ਕੋਈ ਸਿਪਾਹੀ ਨਹੀਂ ਹੈਗੇ।
ਉਹ ਕਹਿੰਦੇ ਰਾਮ ਮੰਦਿਰ ਬਣਾਇਆ ਮੋਦੀ ਸਾਹਿਬ ਨੇ, ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ, ਸਾਹਿਬਜ਼ਾਦਿਆਂ ਨੂੰ ਦੇ ਜਿਹੜੇ ਦਿਵਸ ਹੈਗੇ ਆ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ, ਵੀ ਸਾਡੀਆਂ ਪ੍ਰਾਪਤੀਆਂ ਹੈਗੀਆਂ ਕਹਿੰਦੇ ਇਹ।
ਇਹ ਸਾਡੀ ਇਹਨਾਂ ਦੀ ਇਹ ਕਹਿੰਦੇ ਨੇ ਸਾਡੀ ਪ੍ਰਾਪਤੀਆਂ ਨੇ।
ਪ੍ਰਾਪਤੀਆਂ।
ਪ੍ਰਾਪਤੀਆਂ, ਇਹ ਪ੍ਰਾਪਤੀਆਂ ਨੇ। ਮੇਰੀ ਗੱਲ ਸੁਣੋ, ਇੰਨੇ ਬਾਟੇ ਚੋਂ ਜੇ ਅਸੀਂ ਇੰਨਾ ਬਾਟਾ ਭਰ ਦਾਂਗੇ, ਤੁਹਾਨੂੰ ਅਸੀਂ ਕੋਈ ਪ੍ਰਾਪਤੀ ਨਹੀਂ ਆਪਾਂ ਗਿਣਦੇ ਠੀਕ ਹੈ ਜੀ।
ਜੀ।
ਬੜੇ ਐਦਾ ਕੰਮ ਪਾਈਪਲਾਈਨ 'ਚ ਪਏ ਹੋਏ ਨੇ, ਬਹੁਤ ਨੇ ਜਿਨ੍ਹਾਂ ਦੇ ਮੋਦੀ ਸਰਕਾਰ ਨੇ ਨਹੀਂ ਧਿਆਨ ਦਿੱਤਾ ਤੇ ਉਹਨਾਂ ਨੂੰ ਦੇਣਾ ਵੀ ਨਹੀਂ।
ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ ਉਹ?
ਮੋਦੀ ਸਰਕਾਰ, ਪਹਿਲੀ ਗੱਲ ਤੇ ਕਿ ਜਿਹੜੀ ਇਨਇਕੁਐਲਿਟੀ ਹੈਗੀ ਹੈ ਆਪਣੇ ਉਹ ਪੂਰੀ ਹੋਵੇ, ਸਾਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਹੈ। ਬੀਆਰ ਸਾਹਿਬ ਦਾ ਇੱਕ ਸੀਗਾ ਕਿ ਹਰ ਘਰ ਇੱਕ, ਹਰ ਨਿਆਣੇ ਨੂੰ ਇੱਕ ਐਜੂਕੇਸ਼ਨ ਮਿਲਣੀ ਚਾਹੀਦੀ ਹੈਗੀ ਹੈ ਤੇ ਐਜੂਕੇਸ਼ਨ ਮੁਫਤ ਮਿਲਣੀ ਚਾਹੀਦੀ ਹੈ। ਹੁਣ ਤੁਸੀਂ ਦੇਖਦੇ ਹੀ ਪਏ ਆ ਕਿ ਇਹਨਾਂ ਨੂੰ ਇੰਨਾ ਕਰਨਾ ਪਿਆ ਕਿ ਮੇਰੇ ਖਿਆਲ ਨਾਲ ਇਹਨਾਂ ਨੂੰ ਆਪਣੇ ਸਰਕਾਰੀ ਸੈਕਟਰ ਦੇ ਕੁਝ ਸਕੂਲ ਕਾਲਜ ਨੂੰ ਪ੍ਰਾਈਵੇਟ ਨੂੰ ਦੇਣੇ ਪਏ ਨੇ। ਤੇ ਪ੍ਰਾਈਵੇਟ ਦੀ ਸਾਨੂੰ ਸਾਰਿਆਂ ਨੂੰ ਫੀਸ ਪਤਾ ਹੀ ਹੈ ਕਿ ਇੱਕ ਆਮ ਜਿਹੜਾ ਮਜ਼ਦੂਰ ਹੈਗਾ, ਉਹਨੂੰ ਸੁਪਨਾ ਹੁੰਦਾ ਕਿ ਚਲੋ ਜੀ ਅਸੀਂ ਨਹੀਂ ਪੜ੍ਹੇ ਲਿਖੇ, ਅੱਗੋਂ ਸਾਡੇ ਨਿਆਣੇ ਪੜ੍ਹ ਲਿਖ ਜਾਣ।
ਉਹ ਆਪਣਾ ਸੁਪਨਾ ਕਿਵੇਂ ਪੂਰਾ ਕਰਨਗੇ?
ਲੱਗਦਾ ਨਹੀਂ ਵੀ ਮੋਦੀ ਸਰਕਾਰ ਐਜੂਕੇਸ਼ਨ ਬਾਰੇ ਕੁਝ ਕਰ ਪਾਈ ਹੈ?
ਮੈਨੂੰ ਨਹੀਂ ਲੱਗਦਾ ਮੋਦੀ ਸਰਕਾਰ ਨੇ ਐਜੂਕੇਸ਼ਨ ਬਾਰੇ ਕੁਝ ਕੀਤਾ ਹੈ।
ਯੂਥ ਦੇ ਬਾਰੇ ਕੀ ਸੋਚਦੇ ਹੋ? ਯੂਥ ਚਲੋ ਤੁਹਾਡੇ ਫਾਦਰ ਸਾਹਿਬ ਨੇ ਹੱਲਾਸ਼ੇਰੀ ਦਿੱਤੀ ਹੈ, ਤੁਹਾਡੇ ਅੰਦਰ ਵੀ ਜ਼ਿਹਨ ਦੇ ਵਿੱਚ ਵੀ ਸੀ ਵੀ ਰਾਜਨੀਤੀ ਵਿੱਚ ਆਉਣਾ, ਤੁਸੀਂ ਤਾਂ ਆ ਗਏ, ਪਰ ਯੂਥ ਬੜਾ ਫੈਡਅਪ ਹੋਇਆ ਹੋਇਆ। ਉਹ ਕਹਿੰਦੇ ਆ ਵੀ ਜੋ ਕੁਝ ਹੋ ਰਿਹਾ ਪਿਛਲੇ ਸਮੇਂ ਦਾ, ਭਾਵੇਂ ਰਵਨੀਤ ਸਿੰਘ ਬਿੱਟੂ ਦੀ ਗੱਲ ਕੀਤੀ ਹੈ, ਹੋਰ ਲੀਡਰ ਕੋਈ ਇੱਧਰ ਜਾ ਰਿਹਾ, ਕੋਈ ਇੱਧਰ ਜਾ ਰਿਹਾ, ਹੁਣ ਪਤਾ ਹੀ ਨਹੀਂ ਲੱਗਦਾ ਵੀ ਸਵੇਰ ਨੂੰ ਲੀਡਰ ਕਿਹੜੀ ਪਾਰਟੀ ਦੇ, ਸ਼ਾਮ ਨੂੰ ਕਿਹੜੀ ਪਾਰਟੀ 'ਚ ਆ। ਯੂਥ ਤਾਂ ਆਮ ਲੋਕ ਤਾਂ ਪਰੇਸ਼ਾਨ ਹੋਏ ਆ, ਯੂਥ ਖਾਸ ਤੌਰ ਤੇ ਪਰੇਸ਼ਾਨ ਆ। ਕੀ ਲੱਗਦਾ ਯੂਥ ਦੇ ਵਾਸਤੇ ਜਿਹੜੇ ਰਾਹ ਨੇ ਰਾਜਨੀਤੀ ਦੇ ਉਹ ਬੰਦ ਕੀਤੇ ਜਾ ਰਹੇ ਨੇ?
ਨਹੀਂ, ਬਿਲਕੁਲ ਸਹੀ। ਇਹ ਜਿਹੜੇ ਯੂਥ ਲਈ ਜਿਹੜੇ ਰਾਹ ਜਿਹੜੇ ਬੰਦ ਹੋਏ ਨੇ ਨਾ, ਇਹ ਸਪੈਸ਼ਲੀ ਪਿਛਲੇ 10 ਸਾਲਾਂ ਦੇ ਵਿੱਚ ਹੋਰ ਸਗੋਂ ਜ਼ਿਆਦਾ ਬੰਦ ਹੋਏ ਨੇ। Congress ਪਾਰਟੀ ਦੀ ਸਰਕਾਰ ਸੀਗੀ, Congress ਪਾਰਟੀ ਜਦੋਂ ਰਹੀ ਹੈ, ਮੈਂ ਫਿਰ ਕਹਿੰਨੀ ਆ, ਜਿਹੜਾ ਸਿਪਾਹੀ ਹੈ, ਜਿਹੜਾ ਵਰਕਰ ਹੈ, ਉਹ ਸਿਰਫ Congress ਪਾਰਟੀ ਦਾ ਹੀ ਹੈਗਾ। ਯੂਥ Congress, ਇੱਕ ਯੂਥ ਤੇ ਨਾਲ Congress, ਇਹ Congress ਪਾਰਟੀ ਹੀ ਹੈ ਜਿਨ੍ਹਾਂ ਨੇ ਯੂਥ ਨੂੰ ਹੱਲਾਸ਼ੇਰੀ ਦਿੰਦੇ ਨੇ ਤੇ ਕਹਿੰਦੇ ਨੇ ਕਿ ਤੁਸੀਂ ਅੱਗੇ ਆਓ। ਹੁਣ ਜਿਹੜੀ ਸੈਂਟਰ ਦੀ ਸਰਕਾਰ ਸੀਗੀ, ਉਹਨਾਂ ਦੀ ਸਰਕਾਰ ਰਹੀ ਹੈ, ਉਹਨਾਂ ਦਾ ਇਹੀ ਕਹਿ ਕੇ ਯੂਥ ਭਜਾਓ, ਯੂਥ ਰੱਖੋ ਨਹੀਂ, ਯੂਥ ਭਜਾਓ। ਇਹਨਾਂ ਨੇ ਕਹਿਣਾ ਕਿ ਯੂਥ ਨੂੰ ਪੜ੍ਹਾਓ, ਯੂਥ ਨੂੰ ਕਿਸੇ ਕੰਮ ਧੰਦੇ ਲਾਓ, ਨਹੀਂ, ਯੂਥ ਨੂੰ ਭਜਾਓ, ਤੇ ਯੂਥ ਬਾਹਰ ਜਾਏ ਤੇ ਗਿਆ, ਕਿਤੇ ਨਾ ਕਿਤੇ ਐਜ਼ ਅ ਯੂਥ ਜੇ ਮੈਂ ਗੱਲ ਕਰਾਂ ਤੇ ਮੈਂ ਵੀ ਕਿਤੇ ਨਾ ਕਿਤੇ ਆਪਣੀ ਫਿਊਚਰ ਸਿਕਿਉਰਿਟੀ ਚਾਹੁੰਦੀ ਆ ਕਿ ਕੱਲ੍ਹ ਨੂੰ, ਕਿਉਂਕਿ ਦੇਖੋ ਜੀ, ਸਾਰਿਆਂ ਨੇ ਰੋਟੀ ਕਮਾਣੀ ਹੈ ਤਾਂ ਖਾਣੀ ਹੈ ਜੀ ਸਾਰੇ ਆਪਣੇ, ਕੋਈ ਨਹੀਂ ਚਾਹੁੰਦਾ ਕਿ ਅਸੀਂ ਕੱਲ੍ਹ ਨੂੰ ਅੱਗੇ ਜਾ ਕੇ ਸਾਡਾ ਫਿਊਚਰ ਇਨਸਿਕਿਉਰ ਹੋਵੇ।
ਬਾਹਰ ਜਾ ਰਿਹਾ ਯੂਥ।
ਤੇ ਉਸੇ ਚੱਕਰ 'ਚ ਹੀ, ਕਿਉਂਕਿ ਮੋਦੀ ਸਰਕਾਰ ਨੇ ਪਹਿਲੀ ਗੱਲ ਤੇ ਕੋਈ ਜਿਹੜੇ ਵਾਅਦੇ ਕੀਤੇ ਅਨਇੰਪਲੋਇਮੈਂਟ ਦੇ, ਸੈਕਟਰ, ਇੰਡਸਟਰੀ ਸੈਕਟਰਸ ਦੇ, ਐਜੂਕੇਸ਼ਨ ਦੇ, ਮੈਨੂੰ ਨਹੀਂ ਲੱਗਦਾ ਕੋਈ ਹੋਇਆ ਤਾਂ।
ਉਹ ਤਾਂ ਕਹਿੰਦੇ ਅਬ ਕੀ ਬਾਰ 400 ਪਾਰ, ਵੀ 400 ਪਾਰ ਕਰਾਂਗੇ, Congress ਲੱਭਣੀ ਨਹੀਂ।
400 ਪਾਰ, 200 ਪਾਰ ਕਰ ਲੈਣ, ਇਹ ਤਾਂ ਬੜੀ ਵੱਡੀ ਗੱਲ ਹੈ 400 ਪਾਰ ਇੱਥੇ, ਕਿਉਂਕਿ ਲੋਕਾਂ ਅੱਗੇ ਸਾਰੀ ਕਲੀਅਰ ਇਮੇਜ ਇੱਕ ਆ ਚੁੱਕੀ ਹੈ, ਲੋਕਾਂ ਨੂੰ ਸਹੀ ਗੱਲ ਦਾ ਪਤਾ ਲੱਗ
ਯੂਥ ਇਹ ਸਮਝਦਾ ਗੱਲਾਂ, ਜਿਹੜੀ ਗੱਲਾਂ ਤੁਸੀਂ ਕਰਦੇ ਹੋ, ਲੱਗਦਾ ਵੀ ਯੂਥ ਸਮਝਦਾ ਵਾ?
ਮੈਂ ਇੱਕ ਯੂਥ ਤੇ ਤੁਸੀਂ
ਨਹੀਂ, ਤੁਸੀਂ ਸਮਝਦੇ ਹੋ, ਬਾਕੀ ਯੂਥ ਦੀ ਗੱਲ, ਤੁਸੀਂ ਤਾਂ ਚਲੋ Congress ਪਾਰਟੀ ਨਾਲ ਤਾਲੁਕਾਤ ਰੱਖਦੇ ਹੋ, ਬਾਕੀ ਯੂਥ ਇਹ ਗੱਲਾਂ ਸਮਝਦਾ? ਬੇਰੁਜ਼ਗਾਰੀ, ਮਹਿੰਗਾਈ ਜਾਂ ਅਨਐਮਪਲੋਇਮੈਂਟ ਹੋ ਗਈ ਜਾਂ ਐਜੂਕੇਸ਼ਨ ਦੀ ਗੱਲ ਹੋ ਗਈ, ਹੈਲਥ ਸਿਸਟਮ ਦੀ ਗੱਲ ਹੋ ਗਈ, ਯੂਥ ਇਹ ਗੱਲਾਂ ਸਮਝਦਾ ਲੱਗਦਾ?
ਡੈਫੀਨਿਟਲੀ ਯੂਥ ਇਹ ਗੱਲ ਸਮਝਦਾ।
ਇਹ ਲੱਗਦਾ ਵੀ ਜਿਹੜਾ ਯੂਥ ਇਹ ਗੱਲ ਸਮਝਦਾ ਤਾਂ ਪਰਿਵਰਤਨ ਆਏਗਾ?
110% ਯੂਥ ਇਹ ਗੱਲ ਸਮਝਦਾ, ਜਿੰਨੇ ਮੇਰਾ ਫਰੈਂਡ ਸਰਕਲ ਹੈਗਾ ਉਹ ਸਾਰਾ।
ਹਾਂ, ਮੈਂ ਇੱਥੇ ਆ ਰਿਹਾ, ਤੁਹਾਡੇ ਫਰੈਂਡ ਸਰਕਲ ਦਾ ਕੀ ਰਿਐਕਟ ਹੈਗਾ ਤੁਹਾਡੀ ਇਹ ਵੀਡੀਓ ਤੋਂ ਬਾਅਦ, ਤੁਹਾਡੇ ਰਾਜਨੀਤੀ ਵਿੱਚ ਪੈਰ ਧਰਨ ਤੋਂ ਬਾਅਦ?
ਫਰੈਂਡ ਸਰਕਲ ਇਹ ਕਿ ਮੇਰੇ ਪਾਪਾ ਮੈਨੂੰ ਇੰਨੀ ਗੱਲ ਕਹਿੰਦੇ ਹੁੰਦੇ ਨੇ ਕਿ ਦੋਸਤੀ ਦੇ ਵਿੱਚ quality matters, not the quantity. ਕਿ ਉਹਨਾਂ ਦੀਆਂ ਗੁੱਡ ਕੁਆਲਿਟੀਜ਼ ਮੈਟਰ ਕਰਦੀਆਂ ਨੇ। ਬੇਸ਼ੱਕ 2-3 ਦਿਨ ਦੋਸਤੀ ਰੱਖੋ, ਬਟ ਉਹ ਤੁਹਾਨੂੰ ਇੰਨੀ ਤੁਹਾਡੀ ਹੱਲਾਸ਼ੇਰੀ ਦੇਣ, ਤੁਹਾਡੀ ਹੌਸਲਾ ਅਫਜ਼ਾਈ ਕਰਨ ਕਿ ਤੁਹਾਨੂੰ 10 12 ਹੋਰ ਜਣ ਤੁਹਾਨੂੰ ਲੋੜ ਹੀ ਨਾ ਪਵੇ।
ਮਿਲੀ ਹੱਲਾਸ਼ੇਰੀ ਮਿਲੀ ਫਿਰ ਦੋਸਤਾਂ
ਬਹੁਤ ਹੱਲਾਸ਼ੇਰੀ ਮਿਲੀ ਆਪਣੇ ਮੈਨੂੰ ਦੋਸਤਾਂ ਤੋਂ ਵੀ ਮਿਲੀ ਹੈ ਤੇ ਜਿੰਨੇ ਮੇਰੇ ਹੈਗੇ ਨੇ ਬਾਕੀ ਮੇਰੇ ਨੋਨ ਚ, ਉਹਨਾਂ ਸਾਰਿਆਂ ਨੇ ਬੜੀ ਹੱਲਾਸ਼ੇਰੀ ਦਿੱਤੀ। ਉਹ ਸਾਰੇ ਕਹਿੰਦੇ ਸੀਗੇ ਕਿ you can do it.
ਜਿਹੜੀ ਐਮਐਲਏ ਦੀ ਪੌੜੀ ਆ ਉਹ ਕੌਂਸਲਰ ਤੋਂ ਸਟਾਰਟ ਹੁੰਦੀ ਜੇ ਪਿੰਡਾਂ ਵਿੱਚ ਚੱਲਦੀ ਹੈ ਤਾਂ ਕਹਿੰਦੇ ਪੰਚਾਇਤਾਂ ਤੋਂ ਸਟਾਰਟ ਹੁੰਦੀ ਆ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੋਂ ਸਟਾਰਟ ਹੁੰਦੀ ਆ। ਹੁਣ ਮੰਨ ਕੇ ਚੱਲੀਏ ਵੀ ਜਿਹੜੀ ਅਗਲੀ Election ਹੈ ਕੌਂਸਲਰ ਦੀ, ਉਹ ਸਰਦਾਰ ਬਲਜਿੰਦਰ ਸਿੰਘ ਬੰਟੀ ਨਾਲ ਲੜ ਕੇ ਬਬਨਪ੍ਰੀਤ ਕੌਰ Election ਲੜਨਗੇ ਇਸ ਵਾਰ?
ਦੇਖੋ ਜੀ, ਸਮਾਂ ਹੀ ਦੱਸੂਗਾ।
ਤੇ ਇੱਛਾ ਹੈਗੀ ਆ ਲੜਨ ਦੀ Election?
ਇੱਛਾ ਤਾਂ ਵੇਖੋ ਵੀ ਜ਼ਰੂਰ ਹੈਗੀ ਹੈ, ਬਟ ਇੱਛਾ ਤੋਂ ਪਹਿਲਾਂ ਮੇਰਾ ਇੱਕ ਮੇਨ ਗੋਲ ਹੈ ਕਿ ਆਪਣੀ ਮੈਂ ਡਿਗਰੀ ਜ਼ਰੂਰ ਕੰਪਲੀਟ ਕਰਨੀ ਹੈ। ਮੈਂ ਲਾਅ ਸਟੂਡੈਂਟ ਹਾਂ। ਤੇ ਮੈਨੂੰ ਇਹ ਹੈਗਾ ਕਿ ਮੈਂ ਪ੍ਰੋਪਰਲੀ ਆਪਣੀ ਇੱਕ ਮੈਂ ਡਿਗਰੀ ਮੈਂ ਹੋਲਡ ਕਰਾਂ। ਡਿਗਰੀ ਹੋਲਡ ਕਰਨ ਦਾ ਇੱਕ ਇਹ ਕਾਰਨ ਹੈਗਾ ਕਿ ਮੈਨੂੰ ਅੰਡਰਸਟੈਂਡਿੰਗ ਹੋਏਗੀ ਤੇ ਨਾਲੇ ਜੋ ਇੱਕ ਮੈਜੋਰਿਟੀ ਲੈਵਲ ਜੋ ਇੱਕ ਚਾਹੀਦਾ ਹੈ Election ਲੜਨ ਲਈ, ਮੇਰੇ ਲਈ ਇੱਕ ਉਹ ਵੀ ਆ ਜਾਏਗਾ।
ਜੀ ਬਿਲਕੁਲ।
ਤੇ ਮੈਂ ਪੋਲਿਸ਼ ਹੋ ਜਾਊਂਗੀ।
ਆਖਿਰ ਦੇ ਵਿੱਚ ਨੌਜਵਾਨਾਂ ਨੂੰ, ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰੇ ਜਿੰਨੇ ਮੇਰੇ ਭੈਣ ਭਰਾ ਜਿਹੜੇ ਅੱਜ ਇਹ Rajdhani TV ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਮੈਂ ਇੱਕ ਹੀ ਬੇਨਤੀ ਹੈਗੀ ਹੈ ਕਿ ਡਟੇ ਰਹੋ, ਆਪਣੀ ਹੱਕ ਦੀ ਗੱਲ ਆਪਾਂ ਕਰਨੀ ਹੈ। ਤੇ ਮੈਂ ਇਸ ਵਾਰ ਖੁਦ ਮੈਂ ਪਹਿਲੀ ਵਾਰੀ ਆਪਣੀ ਵੋਟ ਪਾਉਣ ਦਾ ਮੈਨੂੰ ਇਸ ਵਾਰ ਮੌਕਾ ਮਿਲਿਆ।
ਅੱਛਾ, ਤੁਸੀਂ ਮੈਨੂੰ ਦੱਸਿਆ ਸੀ ਸਰਦਾਰ ਬਲਜਿੰਦਰ ਸਿੰਘ ਨੇ ਵੀ 19 ਪੂਰੇ 19 19ਵਾਂ ਸਾਲ ਲੱਗਿਆ ਹੋਇਆ ਤੁਹਾਨੂੰ?
ਹਾਂਜੀ।
ਅੱਛਾ, ਪਹਿਲੀ ਵੋਟ ਪਾਉਣੀ ਹੈ ਤੁਸੀਂ ਇਸ ਵਾਰ?
ਹਾਂਜੀ, ਮੈਂ ਇਸ ਵਾਰ ਪਹਿਲੀ ਵੋਟ ਪਾਣੀ ਹੈ।
ਤੇ ਵੋਟਾਂ ਬਾਰੇ ਵੀ ਜ਼ਰੂਰ ਅਪੀਲ ਕਰੋ ਵੀ ਨੌਜਵਾਨ ਖਾਸ ਤੌਰ ਤੇ ਵੋਟ ਪਾਉਣ ਜ਼ਰੂਰ ਨਿਕਲਣ।
ਡੈਫੀਨੇਟਲੀ, ਮੈਂ ਇਸ ਵਾਰ ਖੁਦ ਮੈਂ ਪਹਿਲੀ ਵਾਰੀ ਆਪਣੀ ਵੋਟ ਪਾਣੀ ਹੈ। ਤੇ ਮੈਂ ਆਪਣੇ ਨੌਜਵਾਨ ਭੈਣਾਂ ਭਰਾਵਾਂ ਨੂੰ ਮੈਂ ਇੱਕ ਹੀ ਗੱਲ ਕਹੂੰਗੀ ਕਿ ਤੁਸੀਂ ਸਾਰੇ ਆਪਣੀ ਵੋਟ ਦੀ ਅਹਿਮੀਅਤ ਨੂੰ ਸਮਝੋ ਕਿ ਜਿਹੜੀ ਵੋਟ ਹੈ ਇਹ ਕਿੰਨੀ ਪਾਵਰਫੁਲ ਤੇ ਕਿੰਨੀ ਇਹ ਸਟਰੋਂਗ ਚੀਜ਼ ਹੈਗੀ ਹੈ, ਕਿਉਂਕਿ ਇੰਡੀਆ ਇੱਕ ਡੈਮੋਕ੍ਰੈਟਿਕ ਕੰਟਰੀ ਹੈਗੀ ਹੈ ਤੇ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਇਹ ਸਾਡਾ ਰਾਈਟ ਹੈਗਾ ਕਿ ਅਸੀਂ ਆਪਣੇ ਵੋਟ ਪਾਈਏ। ਵੋਟ ਕਿਹਦੇ ਲਈ ਪਾਣਾ? ਬਦਲਾਅ ਲਈ। ਵੋਟ ਕਿਹਦੇ ਲਈ ਪਾਣਾ? ਅਸੀਂ ਆਪਣੇ ਬੈਟਰਮੈਂਟ ਲਈ। ਵੋਟ ਕਿਹਦੇ ਲਈ ਪਾਣਾ? ਅਸੀਂ ਡਿਵੈਲਪਮੈਂਟ ਲਈ। ਤੇ ਚੌਥੀ ਗੱਲ, ਵੋਟ ਆਪਾਂ ਕਿਉਂ ਪਾਣੀ ਹੈ? ਤਾਂ ਕਿ ਜੋ ਇੰਡੀਆ ਦੇ ਵਿੱਚ ਹੈ ਉਹ ਡੈਮੋਕ੍ਰੇਸੀ ਐਦਾਂ ਹੀ ਬਰਕਰਾਰ ਰਵੇ, ਨਾ ਕਿ ਜੇ ਬੀਜੇਪੀ ਸਰਕਾਰ ਆ ਗਈ, ਉਹਨਾਂ ਨੇ ਵਨ ਨੇਸ਼ਨ ਵਨ Election ਦਾ ਕਰਤਾ ਹੈ, ਡਿਕਟੇਟਰਸ਼ਿਪ ਆ ਜਾਣੀ ਹੈ ਆਉਣ ਵਾਲੇ ਕੁਝ ਸਾਲਾਂ 'ਚ। ਕੁਝ ਸਾਲਾਂ ਦਾ ਮਤਲਬ 1-2 ਸਾਲਾਂ ਦੇ ਵਿੱਚ ਇੰਡੀਆ ਹੈ ਉਹ ਡੈਮੋਕ੍ਰੈਟਿਕ ਕੰਟਰੀ ਨਹੀਂ, ਉਹ ਫਿਰ ਇੱਕ ਮੋਨਾਰਕ ਕੰਟਰੀ ਫਿਰ ਗਿਣਿਆ ਜਾਊਗੀ। ਤੇ ਉਹ ਤੋਂ ਬਚਾਉਣ ਲਈ ਮੈਂ ਆਪਣੇ ਸਾਰੇ ਫਿਰ ਤੋਂ ਮੈਂ ਆਪਣੇ ਯੂਥ ਵਾਸਤੇ ਮੈਂ ਇੱਕ ਅਪੀਲ ਕਰਦੀ ਹਾਂ ਕਿ ਆਪਾਂ ਡਟ ਕੇ Congress ਪਾਰਟੀ ਨੂੰ ਵੋਟਾਂ ਪਾਈਏ, ਕਿਉਂਕਿ Congress ਪਾਰਟੀ ਹੀ ਹੈ ਜਿਹਨੇ ਪਹਿਲੀ ਗੱਲ ਤਾਂ ਯੂਥ ਬਾਰੇ ਸੋਚਣਾ ਜਾਂ ਕਹ ਲਓ ਯੂਥ ਬਾਰੇ ਸੋਚੀ ਹੈ, ਸੋਚੇਗੀ ਤੇ ਸੋਚਦੀ ਰਹੇਗੀ। ਤੇ ਆਪਾਂ ਉਸੇ ਪਾਰਟੀ ਨੂੰ ਵੋਟ ਪਾਈਏ ਕਿ ਜਿੰਨੇ ਸਾਡਾ ਕੋਈ ਭਲਾ ਸੋਚਣਾ ਹੈ।
ਜੀ, ਧੰਨਵਾਦ, thank you.
Thank you so much.
ਤਾਂ ਤੁਸੀਂ ਸੁਣਿਆ ਹੈ, ਬਬਨਪ੍ਰੀਤ ਕੌਰ ਜਿਹੜੇ ਸਰਦਾਰ ਬਲਜਿੰਦਰ ਸਿੰਘ ਬੰਟੀ ਕੌਂਸਲਰ ਨੇ, ਉਹਨਾਂ ਦੇ ਬੇਟੀ ਨੇ ਤੇ ਬੇਬਾਕੀ ਨਾਲ ਹਰ ਸਵਾਲ ਦਾ ਜਵਾਬ ਦਿੱਤਾ। ਤੇ ਗੱਲ ਮੁੱਕਦੀ ਹੈ ਬੇਰੁਜ਼ਗਾਰੀ ਤੇ, ਗੱਲ ਮੁੱਕਦੀ ਹੈ ਪੜ੍ਹਾਈ ਦੇ ਉੱਤੇ, ਗੱਲ ਮੁੱਕਦੀ ਹੈ ਸਿਹਤ ਸੇਵਾਵਾਂ ਉੱਤੇ ਤੇ ਗੱਲ ਮੁੱਕਦੀ ਹੈ ਸੰਵਿਧਾਨ ਦੇ ਉੱਤੇ, ਡੈਮੋਕ੍ਰੇਸੀ ਬਚਾਉਣ ਵਾਸਤੇ। ਬਿਲਕੁਲ ਡੈਮੋਕ੍ਰੇਸੀ ਬਚਾਉਣ ਦੀ ਗੱਲ ਹੈ। ਲੋੜ ਇਹਦੀ ਵੀ ਤੁਸੀਂ ਵੀ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕਿਸ ਪਾਰਟੀ ਨੂੰ ਵੋਟ ਪਾਓ, ਉਹਨਾਂ ਨੇ ਅਪੀਲ ਕਰਨੀ ਸੀ, ਉਹਨਾਂ ਦੀ ਪਾਰਟੀ ਸੀ। ਡੈਮੋਕ੍ਰੇਸੀ ਬਚਾਉਣ ਵਾਸਤੇ ਤੁਹਾਨੂੰ ਵੋਟ ਦੇ ਇਸ ਤਿਉਹਾਰ ਦਾ ਹਿੱਸਾ ਬਣਨਾ ਪਵੇਗਾ। ਵੱਧ ਤੋਂ ਵੱਧ VOTING ਕਰੋ, ਕਿਉਂਕਿ ਤੁਹਾਡੀ VOTING ਕਰਨ ਦੇ ਨਾਲ ਤੁਹਾਡੀ ਜਿਹੜੀ ਮਨ ਦੀ ਇੱਛਾਵਾਂ ਹੈਗੀਆਂ ਨੇ ਉਹ ਪੂਰੀਆਂ ਹੋਣ ਦੀ ਆਸ ਜਿਹੜੀ ਹੈ ਉਹ ਵੱਧ ਜਾਂਦੀ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ Rajdhani TV. ਸਤਿ ਸ਼੍ਰੀ ਅਕਾਲ।